ਪਾਣੀ ਦਾ ਦੇਵਤਾ khawaja peer, ਜਿਸ ਦੀ ਪੂਜਾ ਦੁਨੀਆ ਦੇ ਹਰ ਧਰਮ ਦੇ ਲੋਕਾਂ ਵੱਲੋਂ ਦੁਨੀਆ ਦੇ ਹਰੇਕ ਕੋਨੇ ਵਿੱਚ ਕੀਤੀ ਜਾਂਦੀ ਹੈ। ਕੌਣ ਹੈ khawaja peer, ਪਾਣੀ ਦਾ ਦੇਵਤਾ, ਜਿਸ ਨੂੰ ਲੋਕ ਸਦੀਆਂ ਤੋਂ ਪੂਜਦੇ ਆ ਰਹੇ ਹਨ? ਪੂਰੀ ਦੁਨੀਆ ਨੂੰ ਜਿੱਤਣ ਵਾਲਾ ਸਿਕੰਦਰ ਮਹਾਨ ਦਾ ਰਸੋਈਆ khawaja peer ਪੂਰੀ ਦੁਨੀਆ ਦਾ ਪਾਣੀ ਦਾ ਦੇਵਤਾ ਕਿਵੇਂ ਬਣ ਗਿਆ? ਸਿਕੰਦਰ ਬਾਦਸ਼ਾਹ ਨੇ ਆਪਣੇ ਇਸ ਰਸੋਈਏ ਨੂੰ ਭਾਰੇ ਪੱਥਰ ਬੰਨ੍ਹ ਕੇ ਪਾਣੀ ਵਿੱਚ ਕਿਉਂ ਡੋਬ ਦਿੱਤਾ ਸੀ? ਪੰਜਾਬ ਵਿੱਚ ਖੂਹਾਂ ਜਾਂ ਨਲਕਿਆਂ ਦਾ ਟੱਕ ਲਗਾਉਣ ਸਮੇਂ ਜਾਂ ਅੱਜ ਕੱਲ੍ਹ ਘਰਾਂ ਜਾਂ ਖੇਤਾਂ ਵਿੱਚ ਨਵਾਂ ਬੋਰ ਕਰਨ ਸਮੇਂ ਲੋਕ ਇਸ Khawaje Peer ਦੀ ਕੜਾਹੀ ਕਿਉਂ ਚੜਾਉਂਦੇ ਹਨ? ਆਖਿਰ ਕੀ ਹੈ Khawaje Peer ਦੀ ਅਸਲੀਅਤ ਤੇ ਕੀ ਹੈ ਇਸ ਦਾ ਸਿੱਖ ਧਰਮ ਨਾਲ ਸੰਬੰਧ? ਪੰਜਾਬ ਵਿੱਚ ਚਲੀਆਂ ਆਉਂਦੀਆਂ ਇਹਨਾਂ ਰਸਮਾਂ ਦਾ ਕੀ ਹੈ ਇਤਿਹਾਸ? ਕਿਤੇ ਇਹ ਵੀ ਕੋਈ ਪਖੰਡ ਤਾਂ ਨਹੀਂ ਜਿਸ ਨੂੰ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ? ਇਹ ਸਭ ਜਾਣਾਂਗੇ ਅੱਜ ਦੀ ਇਸ ਵੀਡੀਓ ਵਿੱਚ। ਪਰ ਸਭ ਤੋਂ ਪਹਿਲਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਇਹ ਜਾਣਕਾਰੀ ਹੋਰਾਂ ਤੱਕ ਵੀ ਪਹੁੰਚ ਸਕੇ। ਪੰਜਾਬ ਦੇ ਮਸ਼ਹੂਰ ਗਾਇਕ ਸਿੱਧੂ ਮੂਸੇਵਾਲੇ ਨੇ ਆਪਣੇ ਆਖਰੀ ਗੀਤ ਵਿੱਚ Khawaje Peer ਦਾ ਜ਼ਿਕਰ ਕਰਦੇ ਹੋਏ ਕਿਹਾ ਸੀ, ਜਾਂ ਫੇਰ ਮਿਹਰਬਾਨ ਹੈ ਖਵਾਜਾ ਮਿੱਠੀਏ। ਅੱਜ ਆਪਾਂ ਗੱਲ ਕਰਾਂਗੇ khawaja peer ਬਾਰੇ। ਦਰਿਆ ਨੂੰ ਪਾਰ ਕਰਨ ਲੱਗਿਆ ਮਲਾਹ ਕਿਸ਼ਤੀ ਤੋਰਨ ਤੋਂ ਪਹਿਲਾਂ Khawaje Peer ਨੂੰ ਮੱਥਾ ਟੇਕ ਕੇ ਤੁਰਦਾ ਹੈ। ਆਖਿਰ ਪੰਜਾਬ ਵਿੱਚ ਇਹ ਖਵਾਜੇ ਨੂੰ ਮੱਥਾ ਟੇਕਣ ਦੀ ਰੀਤ ਕਿਵੇਂ ਆਈ? ਆਖਿਰ ਕੌਣ ਸੀ ਖਵਾਜਾ ਜਿਸ ਦੀ ਅੱਜ ਤੱਕ ਪੂਜਾ ਹੁੰਦੀ ਆ ਰਹੀ ਹੈ? ਪਾਣੀ ਦੇ ਦੇਵਤਾ khawaja peer ਦਾ ਇਤਿਹਾਸ ਜੁੜਦਾ ਹੈ ਸਿਕੰਦਰ ਮਹਾਨ ਦੇ ਨਾਲ। ਯੂਨਾਨ ਦਾ ਮਹਾਰਾਜਾ ਸਿਕੰਦਰ ਮਹਾਨ ਪੂਰੀ ਦੁਨੀਆ ਜਿੱਤਣ ਲਈ ਨਿਕਲਿਆ ਸੀ। ਇਸ ਸਿਕੰਦਰ ਦਾ ਮੰਨਣਾ ਸੀ ਕਿ ਪੂਰੀ ਦੁਨੀਆ ਵਿੱਚ ਕਿਤੇ ਨਾ ਕਿਤੇ ਆਬੇ ਹਯਾਤ ਦਾ ਪਾਣੀ ਪਾਇਆ ਜਾਂਦਾ ਹੈ ਤੇ ਜਿਸ ਨੂੰ ਪੀ ਕੇ ਮੈਂ ਅਮਰ ਹੋ ਜਾਵਾਂਗਾ ਤੇ ਫਿਰ ਪੂਰੀ ਦੁਨੀਆ ਤੇ ਮੇਰਾ ਰਾਜ ਹਮੇਸ਼ਾ ਲਈ ਰਹੇਗਾ। ਇਸ ਆਬੇ ਹਯਾਤ ਨੂੰ ਲੱਭਣ ਲਈ ਸਿਕੰਦਰ ਨੇ ਕਈ ਦੇਸ਼ਾਂ ਤੇ ਹਮਲੇ ਕੀਤੇ, ਬਹੁਤ ਸਾਰੀਆਂ ਲੰਬੀਆਂ ਯਾਤਰਾਵਾਂ ਕੀਤੀਆਂ, ਪਰ ਕਿਤੋਂ ਵੀ ਉਸ ਨੂੰ ਇਹ ਆਬੇ ਹਯਾਤ ਦਾ ਪਾਣੀ ਨਾ ਮਿਲਿਆ। ਇਸ ਸਿਕੰਦਰ ਦਾ ਇੱਕ ਰਸੋਈਆ ਸੀ ਖਵਾਜਾ ਖਿਜ਼ਰ, ਜਿਸ ਨੂੰ ਅੱਜ ਆਪਾਂ Khawaje Peer ਦੇ ਨਾਮ ਨਾਲ ਜਾਣਦੇ ਹਾਂ। ਇੱਕ ਦਿਨ ਸਿਕੰਦਰ ਆਪਣੇ ਤੰਬੂ ਵਿੱਚ ਬੈਠ ਕੇ ਆਰਾਮ ਕਰ ਰਿਹਾ ਸੀ ਤੇ ਖਵਾਜੇ ਨੇ ਸਿਕੰਦਰ ਦਾ ਖਾਣਾ ਤਿਆਰ ਕਰਨਾ ਸੀ। ਉਸ ਕੋਲ ਇੱਕ ਮਰੀ ਹੋਈ ਮੱਛੀ ਪਈ ਸੀ, ਜਿਸ ਨੂੰ ਧੋਣ ਲਈ ਖਵਾਜਾ ਨਾਲ ਪੈਂਦੇ ਇੱਕ ਝਰਨੇ ਕੋਲ ਗਿਆ। ਜਦ ਖਵਾਜੇ ਨੇ ਮੱਛੀ ਨੂੰ ਧੋਣ ਲਈ ਪਾਣੀ ਵਿੱਚ ਪਾਇਆ ਤਾਂ ਮੱਛੀ ਜਿਉਂਦੀ ਹੋ ਗਈ ਤੇ ਖਵਾਜੇ ਦੇ ਹੱਥਾਂ ਵਿੱਚੋਂ ਨਿਕਲ ਕੇ ਪਾਣੀ ਵਿੱਚ ਤੈਰਨ ਲੱਗੀ। ਖਵਾਜਾ ਇਹ ਦੇਖ ਕੇ ਬਹੁਤ ਹੈਰਾਨ ਹੋਇਆ। ਉਸ ਨੂੰ ਲੱਗਿਆ ਕਿ ਇਹ ਸ਼ਾਇਦ ਇੱਕ ਜਾਦੂਈ ਪਾਣੀ ਹੈ। ਫਿਰ ਖਵਾਜੇ ਨੇ ਉਂਜਲੇ ਨਾਲ ਤਿੰਨ ਚਾਰ ਬੁੱਕ ਭਰ ਕੇ ਉਸ ਪਾਣੀ ਦੇ ਪੀ ਲਏ। ਫਿਰ ਉਹ ਭੱਜ ਕੇ ਆ ਕੇ ਉਹ ਆਪਣੇ ਰਾਜੇ ਸਿਕੰਦਰ ਨੂੰ ਇਹ ਸਾਰੀ ਘਟਨਾ ਬਾਰੇ ਦੱਸਦਾ ਹੈ ਕਿ ਇੱਥੇ ਨਾਲ ਹੀ ਇੱਕ ਜਾਦੂਈ ਪਾਣੀ ਦਾ ਝਰਨਾ ਹੈ ਤੇ ਜਿਸ ਵਿੱਚ ਮਰੀ ਹੋਈ ਮੱਛੀ ਜਿਉਂਦੀ ਹੋ ਗਈ ਹੈ। ਤਾਂ ਸਿਕੰਦਰ ਕਹਿਣ ਲੱਗਿਆ ਕਿ ਇਹ ਆਬੇ ਹਯਾਤ ਦਾ ਪਾਣੀ ਹੈ ਜਿਸ ਨੂੰ ਉਹ ਪੂਰੀ ਦੁਨੀਆ ਵਿੱਚ ਲੱਭ ਰਿਹਾ ਹੈ। ਫਿਰ ਉਹ ਦੋਵੇਂ ਉਸ ਆਬੇ ਹਯਾਤ ਦੇ ਪਾਣੀ ਵੱਲ ਚੱਲ ਪਏ, ਪਰ ਕਾਫੀ ਸਮਾਂ ਲੱਭਣ ਤੋਂ ਬਾਅਦ ਵੀ ਉਹ ਪਾਣੀ ਉਹਨਾਂ ਨੂੰ ਉੱਥੇ ਨਹੀਂ ਮਿਲਿਆ।